ਬੱਚੇ ਦੇ ਜਨਮ ਤੋਂ ਪਹਿਲਾਂ ਮਾਂ ਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਬੱਚੇ ਦੀ ਰੱਖਿਆ ਦੇ ਲਈ ਗੁਰਬਾਣੀ ਦੇ ਕਿਹੜੇ ਸ਼ਬਦਾਂ ਦਾ ਆਸਰਾ ਲੈਣਾ ਚਾਹੀਦਾ ਹੈ? ਚੰਗਾ ਬੁੱਧੀ ਵਾਲਾ ਭਗਤ ਸੂਰਬੀਰ ਬੱਚਾ ਕਿਵੇਂ ਪੈਦਾ ਹੁੰਦਾ ਹੈ? ਇਸ ਵੀਡੀਓ ਦੇ ਵਿੱਚ ਅੱਜ ਅਸੀਂ ਜਾਣਾਂਗੇ। ਗੁਰਮਤਿ ਰਹਿਤ ਮਰਿਆਦਾ ਦੇ ਅੰਦਰ ਇਹ ਲਿਖਿਆ ਕਿ ਮਾਂ ਜੋ ਵੀ ਸੁਣਦੀ ਹੈ, ਬੋਲਦੀ ਹੈ, ਵੇਖਦੀ ਹੈ, ਉਸ ਗੱਲ ਦਾ ਬੱਚੇ ਦੇ ਉੱਤੇ ਅਸਰ ਪੈਂਦਾ ਹੈ। ਇਸ ਲਈ ਮਾਂ ਨੂੰ ਚੰਗੀਆਂ ਚੀਜ਼ਾਂ ਵੇਖਣੀਆਂ ਚਾਹੀਦੀਆਂ ਹਨ। ਘਰ ਦੇ ਵਿੱਚ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਮਨੀ ਸਿੰਘ ਜੀ, ਸ਼ਹੀਦ ਬਾਬਾ ਤਾਰੂ ਸਿੰਘ ਜੀ, ਇੱਦਾਂ ਦੇ ਸ਼ਹੀਦ ਸਿੰਘਾਂ ਦੀਆਂ ਤਸਵੀਰਾਂ ਲਾਉਣੀਆਂ ਚਾਹੀਦੀਆਂ ਹਨ। ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲਾਉਣੀਆਂ ਚਾਹੀਦੀਆਂ ਹਨ। ਇਸ ਗੱਲ ਦਾ ਬੱਚੇ ਦੇ ਉੱਤੇ ਬੜਾ ਅਸਰ ਪੈਂਦਾ ਹੈ। ਗੁਰਬਾਣੀ ਦੇ ਸ਼ਬਦ ਕੀਰਤਨ, ਗੁਰਬਾਣੀ ਦੀ ਕਥਾ, ਗੁਰਬਾਣੀ ਦਾ ਜਾਪ ਸੁਣਨਾ ਚਾਹੀਦਾ, ਸਿਮਰਨ ਸੁਣਨਾ ਚਾਹੀਦਾ। ਇਸ ਗੱਲ ਦਾ ਬੱਚੇ ਦੇ ਉੱਤੇ ਅਸਰ ਪੈਂਦਾ ਹੈ। ਕਦੇ ਵੀ ਮਾੜਾ ਬੋਲਣਾ ਨਹੀਂ ਚਾਹੀਦਾ, ਚੰਗਾ ਬੋਲਣਾ ਚਾਹੀਦਾ ਹੈ। ਇਹ ਸਾਰੀਆਂ ਗੱਲਾਂ ਉਸ ਸਮੇਂ ਬੱਚੇ ਦੇ ਉੱਤੇ ਅਸਰ ਕਰਦੀਆਂ ਹਨ। ਜਿੱਥੇ ਆਪਾਂ ਬੱਚੇ ਦੀ ਰੱਖਿਆ ਦੇ ਲਈ ਮੈਡੀਕਲ ਦੀ ਸਹਾਇਤਾ ਲੈਂਦੇ ਹਾਂ, ਉੱਥੇ ਗੁਰਬਾਣੀ ਦਾ ਆਸਰਾ ਲੈਣਾ ਚਾਹੀਦਾ ਹੈ। ਰਹਿਤ ਮਰਿਆਦਾ ਦੇ ਅੰਦਰ ਦੱਸਿਆ ਗਿਆ ਹੈ, ਗੁਰਬਾਣੀ ਦੇ ਅੰਦਰ ਸ਼ਬਦ ਆਉਂਦੇ ਹਨ, ਸਿਰ ਮਸਤਕ ਰੱਖਿਆ ਪਾਰਬ੍ਰਹਮੰ ਹਸਤਿ ਕਾਇਆ ਰੱਖਿਆ ਪਰਮੇਸ਼ਵਰ ਹੈ, ਆਤਮ ਰੱਖਿਆ ਗੋਪਾਲ ਸੁਆਮੀ ਧਨ ਚਰਨ ਰੱਖਿਆ ਜਗਦੀਸ਼ਵਰ ਹੈ, ਸਰਬ ਰੱਖਿਆ ਗੁਰ ਦਇਆਲ ਹੈ, ਭੈ ਦੂਖ ਬਿਨਾਸਨ ਹੈ, ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ ਹੈ। ਹੋਰ ਗੁਰਬਾਣੀ ਦੇ ਸ਼ਬਦ ਆਉਂਦੇ ਹਨ, ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, ਸੱਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਣ ਪਾਵੈ। ਜੇ ਕਰਕੇ ਇਹਨਾਂ ਸ਼ਬਦਾਂ ਦਾ ਜਾਪ ਕਰੋਗੇ, ਸਤਿਗੁਰੂ ਜੀ ਆਪ ਅੰਗ ਸੰਗ ਸਹਾਈ ਹੋ ਕੇ ਬੱਚੇ ਦੀ ਰੱਖਿਆ ਕਰਨਗੇ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨਾ ਲੱਗਈ ਪਾਰਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਖਣਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇੱਥੋਂ ਤੱਕ ਮੂਲ ਮੰਤਰ ਤਾਂ ਵੱਧ ਤੋਂ ਵੱਧ ਜਾਪ ਕਰਨਾ ਚਾਹੀਦਾ ਹੈ, ਜੋ ਬੱਚੇ ਦੇ ਜਨਮ ਦੇ ਵਿੱਚ ਇੱਕ ਮਾਂ ਦੇ ਲਈ ਬੜੀ ਵੱਡੀ ਸਹਾਇਤਾ ਕਰਦਾ ਹੈ। ਹੁਣ ਗੱਲ ਇੱਥੇ ਆ ਕੇ ਖਤਮ ਹੁੰਦੀ ਕਿ ਚੰਗੀ ਬੁੱਧੀ ਵਾਲਾ ਸੂਰਬੀਰ ਭਗਤ ਪੁੱਤਰ ਕਿਵੇਂ ਪੈਦਾ ਹੋਵੇ। ਤਾਂ ਇਸ ਦੇ ਉੱਤੇ ਇੱਕ ਸਾਖੀ ਆਪ ਸੰਗਤ ਨੂੰ ਸੁਣਾਉਂਦੇ ਹਾਂ, ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ। ਜੈਦ ਪੁਰਾਣਾ ਨਾਮ ਦਾ ਇੱਕ ਬਹੁਤ ਵੱਡਾ ਯੋਧਾ ਆ। ਉਹ ਇਤਨਾ ਵੱਡਾ ਯੋਧਾ ਸੀ, ਕਿਸੇ ਪਾਸੋਂ ਜਿੱਤਿਆ ਨਹੀਂ ਜਾਂਦਾ ਸੀ। ਫੂਲਕਿਆਂ ਨੇ ਆ ਕੇ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅੱਗੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੀ ਜਿੱਤ ਕਰਵਾਓ। ਫੂਲਕਿਆਂ ਵਿੱਚੋਂ ਕਾਲੇ ਕੇ ਸੀ। ਕਾਲੇ ਕੇ ਦੀ ਜਿੱਤ ਕਰਵਾਉਣ ਦੇ ਲਈ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਗਏ। ਜਦੋਂ ਕਾਲੇ ਦਾ ਤੇ ਜੈਦ ਪੁਰਾਣਾ ਦਾ ਆਪਸ ਦੇ ਵਿੱਚ ਯੁੱਧ ਹੋਇਆ ਨਾ, ਜੈਦ ਪੁਰਾਣਾ ਯੋਧਾ ਸੀ, ਉਸ ਦਾ ਆਪਸ ਵਿੱਚ ਯੁੱਧ ਹੋਇਆ। ਜੈਦ ਪੁਰਾਣੇ ਦੀ ਇੱਕ ਬਰਛੀ ਦੇ ਨਾਲ ਕਹਿੰਦੇ ਕਿ ਕਾਲੇ ਦੇ ਦੋ ਦੰਦ ਹੀ ਟੁੱਟੇ ਸਨ। ਕਾਲਾ ਆ ਕੇ ਕਹਿਣ ਲੱਗਾ ਕਿ ਸਤਿਗੁਰੂ ਜੀ, ਤੁਸੀਂ ਕਹਿੰਦੇ ਕਿ ਜੈਦ ਪੁਰਾਣਾ ਬੜਾ ਵੱਡਾ ਯੋਧਾ ਹੈ, ਪਰ ਇਸ ਦੀ ਬਰਛੀ ਦੇ ਨਾਲ ਤਾਂ ਸਿਰਫ ਦੋ ਦੰਦ ਹੀ ਮੇਰੇ ਟੁੱਟੇ ਆ।
ਤਾਂ ਉਸ ਸਮੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਕਿ ਜੈਦ ਪੁਰਾਣਾ ਬੜਾ ਵੱਡਾ ਯੋਧਾ ਹੈ। ਤਾਂ ਜਦੋਂ ਇਹ ਜੈਦ ਪੁਰਾਣਾ ਆਪਣੇ ਮਾਂ ਦੇ ਉਦਰ ਦੇ ਵਿੱਚ ਆਇਆ ਨਾ, ਤਾਂ ਇੱਕ ਦਿਨ ਇਸ ਦੀ ਮਾਂ ਕੋਠੇ ਦੇ ਉੱਤੇ ਸੁੱਤੀ ਪਈ ਸੀ। ਜੰਗਲ ਦੇ ਵਿੱਚ ਘਰ ਸੀ। ਸ਼ੇਰ ਕਹਿੰਦੇ ਕਿ ਘਰ ਦੇ ਲਾਗੇ ਆਇਆ, ਸ਼ੇਰ ਨੂੰ ਵੇਖਿਆ ਅਤੇ ਚੜ੍ਹਦਾ ਦਿਨ ਦਾ ਸੂਰਜ ਮੱਥੇ ਲੱਗਾ, ਜਿਸ ਕਾਰਨ ਕਰਕੇ ਇਹ ਜੈਦ ਪੁਰਾਣਾ ਇਤਨਾ ਵੱਡਾ ਬਲੀ ਯੋਧਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਕਾਲੇ, ਇਹ ਜੈਦ ਪੁਰਾਣਾ ਬੜਾ ਵੱਡਾ ਬਲੀ ਏ। ਇਹ ਨਾ ਸਮਝੀਂ ਕਿ ਇਸ ਦੀ ਬਰਛੀ ਨੇ ਤੇਰੇ ਸਿਰਫ ਦੋ ਦੰਦ ਹੀ ਤੋੜੇ ਆ। ਜਦੋਂ ਇਸ ਨੇ ਤੇਰੇ ਉੱਤੇ ਵਾਰ ਕੀਤਾ ਨਾ, ਉਸ ਸਮੇਂ ਅਸੀਂ ਆਪਣੇ ਹੱਥ ਦੇ ਵਿੱਚ ਇੱਕ ਲੋਹੇ ਦੀ ਅਹਿਰਣ, ਭਾਵ ਕਿ ਢਾਲ ਫੜੀ ਸੀ। ਦੋ ਵੀਰ ਇਸ ਦੇ ਮੋਢਿਆਂ ਨੂੰ ਫੜ ਕੇ ਖੜ੍ਹੇ ਸਨ, ਦੋ ਵੀਰ ਇਸ ਦੇ ਪੈਰਾਂ ਨੂੰ ਫੜ ਕੇ ਖੜ੍ਹੇ ਸਨ। ਜਦੋਂ ਜ਼ੋਰ ਦੇ ਨਾਲ ਇਸ ਨੇ ਬਰਛੀ ਮਾਰੀ ਤਾਂ ਸਾਡੇ ਹੱਥ ਦੇ ਵਿੱਚ ਫੜੀ ਹੋਈ ਢਾਲ ਨੂੰ ਚੀਰ ਕੇ ਸਾਡੀ ਹਥੇਲੀ ਦੇ ਲੱਗਣ ਤੋਂ ਬਾਅਦ ਜਿਹੜਾ ਇਸ ਨੇ ਧੱਕਾ ਮਾਰਿਆ, ਉਸ ਧੱਕੇ ਦੇ ਨਾਲ ਤੇਰੇ ਦੋ ਦੰਦ ਟੁੱਟੇ ਆ। ਸਤਿਗੁਰਾਂ ਨੇ ਆਪਣੇ ਹੱਥ ਦੇ ਉੱਤੇ ਲੱਗੇ ਹੋਏ ਜ਼ਖਮ ਨੂੰ ਵਿਖਾਇਆ। ਜਦੋਂ ਉਸ ਜ਼ਖਮ ਨੂੰ ਇਸ ਕਾਲੇ ਨੇ ਵੇਖਿਆ ਤਾਂ ਵੇਖ ਕੇ ਬੜਾ ਹੈਰਾਨ ਹੋਇਆ। ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕਰਦਾ ਹੈ। ਭਾਵ ਕੀ ਨਿਕਲਦਾ ਕਿ ਜਦੋਂ ਮਾਤਾ ਦੇ ਉਦਰ ਦੇ ਵਿੱਚ ਕੋਈ ਬੱਚਾ ਹੋਵੇ ਨਾ, ਮਾਤਾ ਜੋ ਵੇਖਦੀ ਹੈ, ਜੋ ਸੁਣਦੀ ਹੈ, ਮਾਤਾ ਜੋ ਬੋਲਦੀ ਹੈ, ਉਹਨਾਂ ਗੱਲਾਂ ਦਾ ਬੱਚੇ ਦੇ ਉੱਤੇ ਬੜਾ ਵੱਡਾ ਅਸਰ ਪੈਂਦਾ ਹੈ। ਗੁਰਬਾਣੀ ਦੇ ਸ਼ਬਦ ਸੁਣਨੇ ਚਾਹੀਦੇ ਹਨ, ਗੁਰਬਾਣੀ ਪੜ੍ਹਨੀ ਚਾਹੀਦੀ, ਕੀਰਤਨ ਸੁਣਨਾ ਚਾਹੀਦਾ ਹੈ। ਸਿੰਘਾਂ ਦੀਆਂ ਵਾਰਾਂ, ਢਾਡੀ ਵਾਰਾਂ, ਕਵੀਸ਼ਰੀਆਂ ਇਤਿਆਦਿਕ ਸੁਣਨੀਆਂ ਚਾਹੀਦੀਆਂ ਹਨ। ਇਹਨਾਂ ਗੱਲਾਂ ਦਾ ਬੱਚੇ ਦੇ ਉੱਤੇ ਬੜਾ ਅਸਰ ਪੈਂਦਾ, ਫਿਰ ਹੀ ਬੱਚਾ ਸੂਰਬੀਰ ਪੈਦਾ ਹੁੰਦਾ, ਚੰਗੀ ਬੁੱਧੀ ਮੱਤ ਵਾਲਾ, ਚੰਗੀ ਸ੍ਰੇਸ਼ਟ ਮੱਤ ਵਾਲਾ ਬੱਚਾ ਪੈਦਾ ਹੁੰਦਾ।